ਇੱਧਰ ਬੈਠੇ ਸੀ ਪਾਰਕ ਦੇ ਵਿੱਚ ਨਜ਼ਾਰੇ ਨਾਲ।
ਤੇ ਅਸੀਂ ਇੱਧਰ ਬੈਠੇ ਹਾਂ ਆ ਪਿੱਛੇ ਲੋਕ।
ਤੋਂ ਕਹਿੰਦੇ ਕਿੱਥੇ ਆ ਗਏ? ਕਹਿੰਦੇ ਅਸੀਂ ਤਾਂ ਸਲਾਂਗ ਵੈਲੀ ਫਿਰਦੇ ਆ, ਜਿੱਥੇ ਆਹ ਕਹਿੰਦੇ ਝੂਟੇ ਜਿਹੇ ਦਵਾਈ ਜਾਂਦੇ ਆ ਤੇ ਨਾਲ ਨਜ਼ਾਰੇ ਜਿਹੇ ਵੀ ਆਈ ਜਾਂਦੇ ਆ, ਤੇ ਉਹਨਾਂ ਨੂੰ ਤਾਂ ਆਉਣੇ ਆਉਣੇ ਆ, ਇਹਦੇ ਸਾਨੂੰ ਹੀ ਆਈ ਜਾਂਦੇ ਆ।
ਉਹ ਵੇ ਦਰਖਤ।
ਨਾਲ ਰੋਪਵੇ ਵੀ ਆ, ਸਕੀ ਸੈਂਟਰ ਉੱਪਰ ਆ ਚੜ੍ਹ ਕੇ। ਤੇ ਇੱਧਰ ਆ ਦੇਖ ਗੁਬਾਰੇ ਜਿਹੇ ਉੱਡੇ ਫਿਰਦੇ ਆ ਆਪਣੇ ਪੰਜਾਬੀਆਂ ਦੇ ਕਹਾਵਤ। ਉਹ ਦੇਖ ਉਹ ਉੱਡੀ ਜਾਂਦਾ, ਉਹ ਛੋਟੇ ਬੱਚਿਆਂ ਵਾਸਤੇ ਆ ਨੇੜੇ ਤੇੜੇ ਵਾਲਾ। ਇੱਧਰ ਆ ਜਿਹੜਾ ਉੱਡਿਆ ਫਿਰਦਾ, ਇਹ ਤਾਂਹ ਤੋਂ ਉੱਪਰੋਂ ਉੱਡ ਕੇ ਆਇਆ, ਤੇ ਹੁਣ ਕੋਈ ਉੱਪਰੋਂ ਆਉਂਦਾ ਤਾਂ ਤੁਹਾਨੂੰ ਦਿਖਾਉਂਦੇ ਆ। ਅਸੀਂ ਤਾਂ ਮੇਨ ਆਹ ਵਿਊ ਦੇ ਕਰਕੇ ਬੈਠੇ ਆ। ਦੇਖੋ ਆਹ ਉਤਰੂਗਾ ਹੁਣ, ਗੇੜੇ ਜਿਹੇ ਕੱਢੀ ਜਾਂਦਾ। ਇਹ ਉਤਰਦਾ ਤੇ ਫਿਰ ਦਿਖਾਉਂਦੇ ਆ ਤੁਹਾਨੂੰ। ਆਹ ਦੇਖੋ ਉਹ ਉਹਦਾ ਦਰਖਤਾਂ 'ਚ ਵੜੀ ਫਿਰਦਾ ਉਧਰ।
ਹਲੋ, ਆਹ ਉਤਰੂ ਬਈ ਇੱਧਰੋਂ, ਉਹ ਉੱਤੇ ਵਾਲਾ ਉਹ ਜਾਂਦਾ ਤੇ ਆਹ ਵਿਊ ਦੇਖੋ ਬਈ ਸਾਹਮਣੇ।
ਲੈ ਵੀ ਦੋਸਤੋ, ਆਹ ਆ ਗਿਆ, ਆਹ ਆ ਗਿਆ, ਨੇੜੇ ਹੀ ਆ ਹੁਣ। ਇਹ ਇੱਥੇ ਹੀ ਲੈਂਡ ਕਰਾਊਗਾ ਲੱਗਦਾ।
ਲੈਂਡ ਤਾਂ ਸਾਰੇ ਇੱਥੇ ਹੀ ਆ।
ਇਹ ਉਹੀ ਆ ਜਿਹੜਾ ਕਹਿੰਦੇ 500 ਵੱਧ ਲੈ ਲਈ, ਸੋਹਣੀ ਲੈਂਡ ਕਰਾ ਦੇ, ਉਹ ਆ ਇਹ।
ਇਹ ਉਹ ਤਾਂ ਵਾਲੇ ਆ ਜਿਹੜੇ ਕਹਿੰਦਾ 500 ਵੱਧ ਲੈ ਲਈਆਂ।
ਉਹ ਕਰਤਾ ਲੈਂਡ, ਉਹ ਉਤਰ ਗਿਆ, ਉਹ ਆ ਗਿਆ ਤੇ ਉਹ ਦੂਸਰਾ ਵੀ ਆਈ ਜਾਂਦਾ।
ਉਹ ਉੱਤੇ ਵਾਲਾ ਉਹ ਫਿਰਦਾ ਤੇ ਉਹ ਪਿੱਛੇ ਵਾ।
ਆਏ ਉਧਰੋਂ ਹਜੇ ਹੋਰ ਚੜੂਗਾ। ਉਹ ਚੜਿਆ ਇੱਕ ਹੋਰ ਦੋਸਤੋ, ਉਹ ਦੇਖੋ ਫੁੱਲ ਨਜ਼ਾਰੇ ਆ। ਇਹ ਪਾਰਕ ਦਾ ਵਿਊ ਦੇਖੋ, ਇੱਧਰਲਾ ਵਿਊ ਆ ਜਿਹੜਾ ਉੱਪਰੋਂ ਮੰਦਿਰ ਚੋਂ ਤੁਹਾਨੂੰ ਦਿਖਾਇਆ ਸੀ। ਆ ਗਈ ਸ਼ਿਲਾਜੀਤ, ਕਹਿੰਦੇ ਪਹਾੜਾਂ ਦੀ ਸ਼ਿਲਾਜੀਤ ਆ ਬਾਈ ਕੋਲੇ। ਇੱਕ ਇੱਧਰ ਵੀ ਆ, ਇਹਦਾ ਮੂੰਹ ਲੁਕੋ ਲੈਂਦਾ।
इधर पे
ਕਿਤਨੇ ਕਾ ਹੈ
500 रुपये।
ਡਿੱਬੀ? ਘੱਟ ਨਹੀਂ ਹੁੰਦੀ?
हाँ जी, कैसे काटना?
ਘੱਟ ਨਹੀਂ ਹੁੰਦੀ? कम से कम कितने में लग जाएगी?
लेना है तो कम मिल जाएगा।
थोड़ा सा खिला के दिखाओगे कैसी है?
कड़वा होता है।
थोड़ा सा टेस्ट करेंगे तो बढ़िया लगेगा तो।
ऐसे कड़वा दूध के साथ ठीक होती है जी, दे दूध के साथ ठीक होती
ओरिजिनल की क्या गारंटी है भाई?
है। ओरिजिनल की गारंटी क्या होता है, खाओ तो मालूम पड़ेगा जी।
ਹਾਂ ਵੀ ਦੋਸਤੋ, ਇਹ ਆ ਪਹਾੜੀ ਬਲਦ ਜਿਹਨੂੰ yaak ਕਹਿ ਦਿੰਦੇ ਆ, ਤੇ ਇੱਧਰ ਫੋਟੋਆਂ ਵੀ ਖਿਚਾਉਣ ਬਾਰੇ ਦੇ ਦਿੰਦੇ ਆ। ਉੱਧਰ ਵੀ ਖੜੇ ਆ ਕੁਛ। ਤੇ ਇਹ ਸਲਾਂਗ ਵੈਲੀ ਆ ਜਿੱਥੇ ਅਸੀਂ ਟਰੈਕ ਤੇ ਆਏ ਸੀ। ਆਹ ਦਿਖਾਉਂਦੇ ਤੁਹਾਨੂੰ ਨੇੜੇ। ਖਤਰਨਾਕ ਤਾਂ ਬਹੁਤ ਆ ਪਰ ਦੇਖਣ 'ਚ, ਬਾਕੀ ਪਤਾ ਨਹੀਂ। ਕੁਛ ਉੱਧਰ ਵੀ ਖੜੇ ਆ, ਸੋਹਣੇ ਬਹੁਤ ਲੱਗਦੇ ਆ ਯਾਰ ਦੇਖਣ 'ਚ। ਹਾਂਜੀ ਦੋਸਤੋ, ਇੱਕ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨੀ ਸੀ। ਅਸੀਂ ਆਏ ਸੀ ਸਲਾਂਗ ਵੈਲੀ। ਇੱਥੇ ਵਾਈਲਡ ਲਾਈਫ ਮੰਨ ਕੇ ਚੱਲੋ ਵੀ ਇਹ ਜਾਨਵਰ ਆ ਜਿਹੜੇ ਉਹ ਆ ਸਕਦੇ ਆ, ਇਹਨਾਂ ਨੇ ਸੰਕੇਤ ਦਿੱਤੇ। ਬਾਕੀ ਭਾਲੂਆਂ ਦਾ ਤਾਂ ਸਾਨੂੰ ਬਹੁਤ ਜਣਿਆਂ ਨੇ ਕਿਹਾ ਸੀਗਾ, ਤੇ ਅਸੀਂ ਟਰੈਕ ਕਰਕੇ ਵਾਪਸ ਚੱਲੇ ਆ ਹੁਣ ਅੰਜਨੀ ਮਹਾਦੇਵ ਟੈਂਪਲ। ਤੇ ਇਹ ਦੇਖੋ ਅਸੀਂ ਆਉਂਦੇ ਹੁੰਦੇ ਰੋਡ ਤੇ ਆ ਗਏ, ਰੋਡ ਤੇ ਅਸੀਂ ਗਏ ਵੀ ਉਧਰੋਂ ਟਰੈਕ ਤੋਂ ਥੋੜਾ ਜਿਹਾ ਉਹ ਦੇਖ ਲਈਏ। ਇਹ ਦੇਖੋ,
ਰੋਡ ਤੋਂ ਦੀ ਜ਼ਿਆਦਾ ਦੂਰ ਆ ਟਰੈਕ ਇਹਦਾ ਫਿਰ।
ਟਰੈਕ ਤੇ ਤਾਂ ਅਸੀਂ ਬਾਹਲੀ ਛੇਤੀ ਪਹੁੰਚ ਗਏ ਸੀ। ਆਹ ਹੁਣ ਅਸੀਂ ਬਸ ਆਹ ਦੇਖੋ ਢਲਾਣ, ਉਹ ਉੱਥੇ ਜਾਣਾ ਸੀ ਜਿੱਥੇ ਉਹ ਮੰਦਿਰ ਦਿਖਦਾ ਪਿਆ, ਉੱਥੇ ਆਪਣਾ ਟੈਂਟ ਲੱਗਿਆ ਵਾ। ਆਹ ਜੰਗਲ ਵਜਦੀ ਲੰਘ ਕੇ ਗਏ ਸੀ ਅੱਗੇ ਤਾਂ ਅਸੀਂ। ਤੇ ਇੱਧਰ ਪਾਰਕਿੰਗ ਆ ਗੱਡੀਆਂ ਦੇਖੋ, 7 ਵਜੇ ਤੋਂ ਬਾਅਦ ਤਾਂ ਫਿਰ ਰਾਤ ਜਿਵੇਂ ਤੁਹਾਨੂੰ ਦਿਖਾਇਆ ਹੀ ਸੀ ਸੁੰਨ ਸੁਨਾ ਹੋ ਗਈ ਸੀਗੀ। ਹੁਣ ਇਸ ਵੇਲੇ ਤੱਕ ਹੀ ਆ ਬਸ, ਹੋਰ ਘੰਟਾ 2 ਘੰਟੇ। ਇੱਧਰ ਅਸੀਂ ਆ ਲੈ ਲੈ ਕੇਲੇ ਤੇ ਉੱਧਰ ਬਾਈ ਦੇ ਹੱਥ 'ਚ ਦਹੀਂ ਆ। ਤੇ ਫਿਰ ਸੋਚਿਆ ਵੀ ਅੱਜ ਫਿਰ ਆਪਦਾ ਖਾਣਾ ਬਣਾਉਂਦੇ ਆ ਕੁਛ ਨਾ ਕੁਛ ਜਾ ਕੇ। ਤੇ ਸਾਡੇ ਟੈਂਟ ਦੇ ਵਿੱਚ ਮੱਛਰ ਵੜਿਆ ਆ, ਐਡਾ ਮੱਛਰ ਤਾਂ ਜ਼ਿੰਦਗੀ 'ਚ ਕਿਤੇ ਦੇਖਿਆ ਹੀ ਨਹੀਂ ਸੀ। ਆਹ ਦੇਖੋ, ਇਹ ਮੱਛਰ ਆ ਕਿ ਕੀ ਆ, ਹੈਰਾਨੀ ਮੰਨ ਗਈ। ਇਹ ਦੰਦੀ ਵੱਢਦਾ, ਇਹਨੂੰ ਜੰਗਲੀ ਮੱਛਰ ਕਹਿੰਦੇ ਆ ਦੋਸਤੋ। ਬਹੁਤ ਖਤਰਨਾਕ ਮੱਛਰ ਹੈਗਾ, ਜਿੱਥੇ ਲੜਦਾ ਕਿਰਾਂ ਤਾਂ ਜਾਨ ਕੱਢ ਦਿੰਦਾ। ਦੇਖੋ ਇੱਧਰ ਦੇਖੋ, ਤੋਂ ਠੰਡ ਹੋ ਗਈ ਸੀ ਬਹੁਤ, ਮੀਂਹ ਪੈ ਕੇ ਹਟਿਆ ਥੋੜਾ ਥੋੜਾ, ਤੇ ਸੋਚਿਆ ਅਸੀਂ ਬੋਰਨ ਫਾਇਰ ਕਰ ਲਈਏ, ਅੰਗਰੇਜ਼ਾਂ ਵਾਂਗੂ ਆਪਾਂ ਵੀ ਅੱਗ ਸੇ ਬਹਿ ਕੇ ਸੇਕ ਲਈਏ। ਤੇ ਆਹ ਦੇਖੋ, ਆਹ ਮਾੜੇ ਮੋਟੇ ਨਿੱਕੇ ਨਿੱਕੇ ਡੱਕੇ ਕਰਦਾ ਪਿਆ ਮੈਂ ਇਕੱਠੇ। ਆਹ ਦੇਖੋ ਜਿਵੇਂ ਆਹ ਪਏ ਡੱਕੇ, ਇਹ ਸਾਡੀ ਅੱਗ ਮਚਾਉਣ ਦੇ ਕੰਮ ਆਉਣਗੇ। ਆਹ ਦੇਖੋ ਸਾਡਾ ਪੀਪਾ ਪਿਆ ਤੇ ਲੱਕੜਾਂ, ਤੇ ਆਹ ਹੋਰ ਲਿਆਂਦੀਆਂ ਇਕੱਠੀਆਂ ਕਰਕੇ। ਇਹ ਤਾਂ ਜ਼ਿੰਦਗੀ ਆ, ਨਜ਼ਾਰੇ ਲੈਣੇ ਆ। ਦੇਖੋ ਹੋਰ ਦੇਖਦੇ ਆ ਫਿਰ। ਦੋਸਤੋ ਹੁਣ ਅਸੀਂ ਬਣਾਉਣ ਲੱਗੇ ਆ ਸੂਪ। ਤੇ ਆਹ ਦੇਖੋ ਸਾਡਾ ਸੈਟਅਪ ਸਟੋਵ ਦਾ ਛੋਟਾ ਜਿਹਾ, ਤੇ ਨਾਲ ਗੈਸ, ਤੇ ਆਹ ਪਾਤਾ ਬਾਈ ਨੇ ਸੂਪ। ਸੂਪ ਬਣਾ ਕੇ ਜਿਵੇਂ ਤੁਹਾਨੂੰ ਪਤਾ ਹੀ ਆ ਵੀ ਠੰਡ ਦੇ ਵਿੱਚ ਸੂਪ ਵੀ ਇੱਕ ਗਰਮੀ ਦੇਣ ਨੂੰ ਬਹੁਤ ਵਧੀਆ ਲਿਕੁਇਡ ਹੁੰਦਾ, ਜਿਹਦੇ ਨਾਲ ਆਪਾਂ ਨੂੰ ਐਨਰਜੀ ਵੀ ਮਿਲਦੀ ਆ ਤੇ ਠੰਡ ਵੀ ਦੂਰ ਹੁੰਦੀ ਆ। ਤੇ ਆਹ ਦੇਖੋ ਸਾਡਾ ਸੈਟਅਪ ਤੇ ਆਹ ਬਾਹਰ ਦਾ ਮਾਹੌਲ, ਸ਼ਾਮ ਹੋਣ ਵਾਲੀ ਆ। ਲਓ ਜੀ ਦੋਸਤੋ, ਆਹ ਡੱਕੇ ਡੱਕੇ ਇਕੱਠੇ ਕਰਕੇ ਤੇ ਦੋ ਵੱਡੇ ਡਾਹਣੇ ਮਿਲ ਗਏ ਸੀ ਤੇ ਅੱਗ ਬਾਲ ਲਈ ਅਸੀਂ, ਤੇ ਆ ਬੈਠ ਕੇ ਹੁਣ ਅੱਗ ਸੇਕਦੇ ਪਏ ਆ। ਤੇ ਹੁਣ ਠੰਡ ਤੋਂ ਕੁਛ ਰਾਹਤ ਹੀ ਮਿਲੀ ਆ, ਨਜ਼ਾਰਾ ਜਿਹਾ ਆ ਗਿਆ। ਪਹਿਲਾਂ ਤਾਂ ਐਂ ਜੇ ਕੁੰਗੜੂ ਕੁੰਗੜੂ ਜੇ ਹੋਈ ਜਾਂਦਾ ਸੀਗਾ ਚਿੱਤ ਜਿਹਾ, ਜਿਵੇਂ ਆਪਾਂ ਸਿਆਲਾਂ 'ਚ ਦੇਖਦੇ ਨਾ ਜਨਵਰੀ ਫਰਵਰੀ 'ਚ ਠੰਡ ਲੱਗਦੀ ਆ, ਤੇ ਆਪਣੇ ਫਿਰ ਜਦੋਂ ਆਪਾਂ ਦੁਕਾਨਾਂ ਵੱਲ ਨੂੰ ਜਾਂਦੇ ਹੁੰਦੇ ਆ ਤੇ ਉਦੋਂ ਆਪਾਂ ਦੇਖਦੇ ਆ ਰਸਤੇ 'ਚ ਕੋਈ ਪਾਥੀਆਂ, ਕੋਈ ਲੱਕੜਾਂ, ਕੋਈ ਬਾਲੀ ਬੈਠਾ ਹੁੰਦਾ, ਤੇ ਉਹ ਰਾਹਤ ਮਿਲਦੀ ਆ ਠੰਡ ਤੋਂ। ਤੇ ਉਵੇਂ ਹੀ ਦੋਸਤੋ ਫਿਰ ਇੱਧਰ ਰਾਹਤ ਮਿਲਦੀ ਆ। ਇੱਧਰ ਬਾਈ ਜੀ ਨੂੰ ਤਾਂ ਬਾਹਲੀ ਠੰਡ ਹੀ ਲੱਗੀ ਜਾਂਦੀ ਸੀਗੀ।
ਬਾਹਲੀ ਆ ਬਈ।
ਆਹ ਤੇ ਦੇਖੋ ਸਣੇ ਜਰਾਬਾਂ ਸੇਕੀ ਤੁਰਿਆ ਹੁੰਦਾ, ਦੇਖ ਇਕੱਠੀਆਂ ਨਾ ਕਰਾ ਲਈ ਕਿਤੇ ਸੇਕਦਾ ਸੇਕਦਾ।
ਚਲੋ ਉਹ ਤਾਂ ਗੱਲ ਵੱਖਰੀ ਹੈ ਬਈ, ਇਹ ਠੰਡ ਵਾਕਈ ਬਹੁਤ ਆ। ਇਹ ਨਹੀਂ ਕਿ ਵੀਡੀਓ ਬਣਾਉਣ ਦੇ ਮਾਰੇ ਕਰੀ ਜਾਂਦੇ ਹਾਂ, ਠੰਡ ਹੈ ਹੀ ਬਹੁਤ ਆ।
ਵੀਡੀਓ ਬਣਾਉਣ ਦੇ ਬਾਰੇ ਗਰਮੀ 'ਚ ਕਿਵੇਂ ਬਹਿ ਜਾਂਗੇ ਆਪਾਂ, ਫਿਰ ਵੀ ਸਹੀ ਆ।
ਨਹੀਂ, ਉੱਦਾਂ ਗੱਲ ਆ ਵੀ ਕਈ ਹੁੰਦਾ ਬੰਦੇ ਦੇ ਮਾਈਂਡ 'ਚ ਆਉਂਦੀ ਆ ਗੱਲ ਵੀ ਆਪਾਂ ਉੱਦਾਂ ਵੀਡੀਓ ਬਣਾਉਣ ਦੇ ਮਾਰੇ ਨੇ ਬਣਾ ਲਈ।
ਹਾਂ ਹਾਂ,
ਬਈ ਠੰਡ ਵਾਕਈ ਬਹੁਤ ਆ। ਇੱਕ ਤਾਂ ਮੀਂਹ ਪੈ ਗਿਆ ਹਟਿਆ, ਇੱਕ ਉੱਧਰੋਂ ਉੱਪਰ ਸਨੋਫਾਲ ਹੋ ਕੇ ਹਟੀ ਆ, ਤੇ ਇੱਕ ਹਵਾ ਚੱਲ ਰਹੀ ਆ ਤੇਜ਼। ਤੁਹਾਨੂੰ ਪਤਾ ਵੀ ਇੱਥੇ ਧੁੱਪ ਤਾਂ ਪਈ ਨਹੀਂ ਹੈ। ਜੰਗਲ ਦੇਖ ਲਓ ਕਿੱਦਾਂ ਦਾ ਬਣਿਆ ਵਾ ਇਹ, ਵੀ ਉਹਨਾਂ ਦੇ ਥੱਲੇ ਬੈਠੇ ਦਰਖਤਾਂ ਦੇ, ਤੇ ਸਾਨੂੰ ਧੁੱਪ ਵੀ ਨਹੀਂ ਪੈ ਰਹੀ ਜ਼ਿਆਦਾਤਰ ਤੇ ਹਵਾ ਚੱਲ ਰਹੀ ਆ।
ਆਹ ਦੇਖੋ ਉੱਪਰ ਬਰਫ਼।
ਆਪਣਾ ਦੇਖ ਸਕਦੇ ਹੋ ਕਿੰਨੀ ਤੇਜ਼ ਚੱਲ ਰਹੀ ਹੈ, ਪੱਤੇ ਵਾਲੇ।
ਆਹ ਦੇਖੋ, ਆਮ ਲੋਕ ਵੀ ਕੋਟੀਆਂ ਪਾ ਕੇ ਤੁਰੇ ਫਿਰਦੇ ਆ। ਨਹੀਂ ਯਕੀਨ ਆਉਂਦਾ, ਕੁਛ ਹੋਰ ਲੰਘਿਆ ਤਾਂ ਉਹ ਵੀ ਤੁਹਾਨੂੰ ਦਿਖਾ ਦਾਂਗੇ।
ਉਹ ਰੂਟੀਨ ਆ ਉਹਨਾਂ ਦਾ, ਉਹਨਾਂ ਨੇ ਤਾਂ ਪਾ ਕੇ ਰੱਖਦਾ ਕਿ ਆਪਾਂ ਪੰਜਾਬ ਚੋਂ ਆਏ ਕਰਕੇ, ਆਪਾਂ 43, 44, 45 ਡਿਗਰੀ ਤੋਂ ਆਏ ਕਰਕੇ ਹੈ ਨਾ। ਅੱਜ ਦਾ ਮੇਰੇ ਹਿਸਾਬ ਨਾਲ ਪੰਜਾਬ ਦਾ ਹੋਊਗਾ 45 ਪਲੱਸ ਹੀ।
47 ਆ।
ਉਹੀ ਤਾਂ ਮੈਕਸੀਮਮ ਮੈਂ ਦੱਸਿਆ ਵੀ ਤਾਂ ਕਰਕੇ ਆਪਾਂ ਨੂੰ ਲੱਗਦਾ ਵੀ ਆਪਾਂ ਨਹੀਂ ਵਾ, ਪਰ ਮੈਨੂੰ ਬਈ ਅੱਜ ਠੰਡ ਬਹੁਤ ਹੀ ਜ਼ਿਆਦਾ ਫੀਲ ਹੋ ਰਹੀ ਆ। ਮੈਂ ਜੈਕਟ ਵੀ ਦੂਜੀ ਕੱਢੀ ਆ ਬਈ, ਪਹਿਲਾਂ ਤਾਂ ਮੇਰੇ ਸਿੰਪਲ ਪਾਈ ਹੁੰਦੀ ਸੀ, ਹੁਣ ਮੈਂ ਅੱਜ ਵੀ ਦੂਜੀ ਕੱਢੀ ਆ। ਮੈਂ ਕਿਹਾ ਬਈ ਯਾਰ ਬਿਮਾਰ ਨਾ ਹੋ ਜਾਈਏ, ਉਹ ਲੰਬਾ ਸਫ਼ਰ ਆ, ਮੁੜ ਕੇ ਔਖਾ ਹੋ ਜਾਂਦਾ ਬਈ ਇਹੀ ਚੀਜ਼ਾਂ। ਪਰ ਮੇਨ ਸਫ਼ਰ, ਟਰੈਕਿੰਗ ਕੁਛ ਵੀ ਕਰਨਾ, ਉਹ ਆਪਣੀ ਸਿਹਤ ਵਧੀਆ ਦੇ ਵਾਸਤੇ ਹੀ ਆ। ਜਿੰਨੀ ਆਪਣੀ ਸਿਹਤ ਵਧੀਆ, ਉਹਦੇ ਨਾਲ ਹੀ ਸਾਰਾ ਕੁਛ ਹੋਣਾ ਬਈ। ਇਹ ਜਿਵੇਂ ਆਪਾਂ ਕਹਿ ਲਈਏ ਵੀ ਆਪਾਂ ਬਿਮਾਰ ਹੋ ਗਏ ਅਤੇ ਆਪਾਂ ਟਰੈਕਿੰਗ ਕਰ ਲਾਂਗੇ, ਬਿਮਾਰ ਹੋਏ ਬੰਦੇ ਦਾ ਤੰਦਰੁਸਤ ਨਾ ਹੋਇਆ, ਮਨ ਕਿੱਧਰ ਕਿਸੇ ਪਾਸੇ ਜਾਣ ਨੂੰ ਨਹੀਂ ਕਰਨਾ ਬਈ। ਥੋੜ੍ਹਾ ਸੂਪ ਪੀਤਾ ਬਈ, ਉਹ ਵੀ ਗਰਮ ਚੀਜ਼ ਆ ਬਈ, ਉਹ ਪੀ ਕੇ ਸਾਨੂੰ ਥੋੜ੍ਹੀ ਜਿਹੀ ਰਾਹਤ ਆਈ ਆ ਅਤੇ ਇੱਧਰ ਅੱਗ ਚਲਾ ਲਈ ਆ ਬਈ। ਜਿੱਦਾਂ ਤੁਸੀਂ ਦੇਖ ਸਕਦੇ ਹੋ ਗਰਮੀ ਬਈ ਹੁਣ ਆਈ ਆ ਥੋੜ੍ਹੀ ਜਿਹੀ, ਉਵੇਂ ਗਰਮੀ ਨਹੀਂ ਆਈ ਵੀ ਅੱਗ ਨਾਲ ਹੀ ਆਈ ਆ ਬਈ।
ਅੱਗ ਤਾਂ ਫਿਰ ਗਰਮੀ ਦਾ ਤੇ ਤਾਹਾਂ ਜਿਹੜਾ ਬੈਠਾ ਹੁੰਦਾ ਉਹ ਵੀ ਅੱਗ ਹੀ ਮਚਾਉਂਦਾ, ਉਹ ਵੀ ਗਰਮੀ ਦਿੰਦਾ, ਉਵੇਂ ਹੀ ਫਿਰ ਅੱਗ ਬਾਲਦੀ ਆ। ਦੇਖੋ ਉਹ ਪਿੱਛੇ ਟੈਂਟ ਆਪਣਾ, ਜਿਵੇਂ ਤੁਹਾਨੂੰ ਪਤਾ ਹੀ ਆ, ਤੇ ਉਹ ਬਾਈ ਦਾ ਸ਼ਾਇਦ ਵਾਲਾ ਆ ਗਿਆ ਅੱਡਾ। ਸਾਹਮਣੇ ਨਾਗ ਦੇਵਤਾ ਮੰਦਿਰ ਆ, ਤੁਹਾਨੂੰ ਪਹਿਲਾਂ ਵੀ ਦੱਸਿਆ ਸੀ। ਆ ਦੇਖੋ ਜੀ। ਤੇ ਦੋਸਤੋ, ਮਿਲਦੇ ਆ ਫਿਰ ਤੁਹਾਨੂੰ ਨੈਕਸਟ ਅਪਡੇਟ ਲਈ, ਵੀਡੀਓ 'ਚ ਬਣੇ ਰਹੋ। ਹਾਂਜੀ, ਫਿਰ ਦੋਸਤੋ ਰਾਤ ਦੇ ਖਾਣੇ ਦੀ ਹੋ ਰਹੀ ਹੈ ਤਿਆਰੀ, ਸਬਜ਼ੀ ਕੱਟੀ ਜਾ ਰਹੀ ਆ ਬਾਈ। ਦੇਖੋ, ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸਬਸਕ੍ਰਾਈਬ ਤੇ ਕਮੈਂਟ ਕਰਨਾ ਨਾ ਭੁੱਲਿਓ। ਧੰਨਵਾਦ।